ਕਦੋਂ ਦਾ ਕੰਮ ਕਰਦੇ ਪਏ ਤੁਸੀਂ?
ਸਰ, ਇਹ ਸਾਡੇ ਨਾ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਕੰਮ ਕਰਦੀ ਹੈਗੀ ਹੈ ਸਰ।
ਕੀ ਕਾਰਨ ਕੀ ਹੈ, ਰੇਟ ਕਿਉਂ ਨਹੀਂ ਹੈ?
ਰੇਟ ਸਰ ਲੋਕੀ ਘੱਟ ਵਰਤਦੇ ਆ ਜੀ। ਪਹਿਲੇ ਸਰ ਪਿੰਡਾਂ ਦੇ ਵਿੱਚ ਜੋ ਵੀ ਮਤਲਬ ਖਾਣ ਪੀਣ ਦੇ ਲੈ ਕੇ ਜੋ ਵੀ ਅਸੀਂ ਘਰ ਦੇ ਵਿੱਚ ਵਰਤਦੇ ਨਾ, ਸਭ ਬਾਂਸਾਂ ਤੋਂ ਤਿਆਰ ਹੁੰਦੇ ਜੀ।
ਟੋਕਰੀਆਂ ਜਾਂ ਸਮਾਨ ਸਮੂਨ ਲੈਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਵੀ ਮਿਹਨਤ ਬੜੀ ਹੈ, ਬਹੁਤ ਜ਼ਿਆਦਾ ਮਿਹਨਤ ਹੈਗੀ ਆ। ਉਹਦਾ ਪੱਲੇ ਵਿਚਾਰਿਆਂ ਘੱਟ ਪੈਂਦਾ, ਕਾਰੋਬਾਰ ਇਹੋ ਹੀ ਹੈ।
ਤੇ ਕੀ ਕਹਿਣਾ ਚਾਹੋਗੇ, ਜਿੱਦਾਂ ਤੁਸੀਂ ਇਹ ਸਮਾਨ ਸਮੂਨ ਤਿਆਰ ਹੁੰਦਾ ਪਿਆ, ਬਾਂਸ ਤੋਂ ਤਿਆਰ ਹੁੰਦਾ ਪਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੀ ਕਹਿਣਾ ਚਾਹੁੰਦੇ ਹਾਂ ਕਿ ਪਹਿਲਾਂ ਮਤਲਬ ਹਰ ਆਈਟਮ ਕਿਹਨਾਂ ਦਾ ਆਪਣੇ ਇਹਦੀ ਬਣਦੀ ਸੀ, ਬਾਂਸ ਦੀ। ਮਸ਼ੀਨੀ ਯੁੱਗ ਆ ਗਿਆ, ਬਸ ਬਿਮਾਰੀਆਂ ਘਰ ਆ ਗਿਆ। ਅੱਜ ਜਿਹਨੂੰ ਪੁੱਛੋ, ਕਿਸੇ ਨੂੰ ਹਾਰਟ ਅਟੈਕ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ, ਕਿਸੇ ਨੂੰ। ਪਹਿਲਾਂ ਪਿੰਡਾਂ ਵਿੱਚ ਇਹੋ ਜਿਹੀ ਕਦੀ ਗੱਲ ਹੀ ਨਹੀਂ ਸੀ ਸੁਣੀ ਦੀ।
ਪੁਰਾਣੇ ਸਮੇਂ ਦੇ ਵਿੱਚ ਬਾਂਸਾਂ ਦੀਆਂ ਜਿਹੜਾ ਸਮਾਨ ਤਿਆਰ ਕੀਤਾ ਜਾਂਦਾ ਸੀ, ਬਾਂਸਾਂ ਤੋਂ ਖਿਡੌਣੇ ਤਿਆਰ ਕੀਤੇ ਜਾਂਦੇ ਸੀ, ਬਾਂਸਾਂ ਤੋਂ ਘਰ ਦੇ ਵਿੱਚ ਜਿਹੜਾ ਰਸੋਈ ਦੇ ਵਿੱਚ ਸਮਾਨ ਜਿਹੜਾ ਰੋਜ਼ਾਨਾ ਵਰਤਿਆ ਜਾਂਦਾ ਸੀ, ਉਹਨੂੰ ਤਿਆਰ ਕੀਤਾ ਜਾਂਦਾ ਸੀ, ਟੋਕਰੇ ਤਿਆਰ ਕੀਤੇ ਜਾਂਦੇ ਸੀ। ਲੇਕਿਨ ਮਸ਼ੀਨੀ ਯੁੱਗ ਆਉਣ ਦੇ ਚਲਦੇ ਇਹਨਾਂ ਦੇ ਕੰਮਾਂ ਕਾਰਾਂ ਦੇ ਉੱਪਰ ਕਾਫੀ ਜਿਹੜਾ ਫਰਕ ਪਿਆ। ਤੁਸੀਂ ਵੇਖ ਸਕਦੇ ਹੋ ਕਿ ਬਾਂਸਾਂ ਤੋਂ ਟੋਕਰੇ ਤਿਆਰ ਹੋ ਰਹੇ ਨੇ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ। ਗੱਲਬਾਤ ਵੀ ਅਸੀਂ ਕਰਦੇ ਹੈਗੇ ਆ, ਜਿਹੜੇ ਕਿ ਕਾਰੀਗਰ ਇੱਥੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਹੈਗਾ। ਇਹ ਸਰ, ਕੀ ਨਾਂ ਜੀ ਤੁਹਾਡਾ?
ਸਰ, ਬਲਦੇਵ ਰਾਜ ਜੀ।
ਬਲਦੇਵ ਜੀ, ਤੁਹਾਡੀ ਕਿੰਨੀ ਕੁ ਉਮਰ ਹੋ ਗਈ ਹੈ?
ਸਰ, ਮੇਰੀ 37 ਸਾਲ ਉਮਰ ਹੋ ਗਈ ਹੈ ਜੀ।
ਇਹ ਕਦੋਂ ਦਾ ਕੰਮ ਕਰਦੇ ਪਏ ਤੁਸੀਂ?
ਸਰ, ਇਹ ਸਾਡੇ ਨਾ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਕੰਮ ਕਰਦੀ ਹੈਗੀ ਹੈ ਸਰ। ਸਰ, ਮੇਰੇ ਪੜਦਾਦਾ ਵੀ ਇਹੀ ਕੰਮ ਕਰਦੇ ਸੀ, ਮੇਰੇ ਦਾਦਾ ਵੀ ਤੇ ਮੇਰੇ ਫਾਦਰ ਤੇ ਸਰ ਮੈਂ ਵੀ ਇਹੀ ਕੰਮ ਕਰਦਾ ਜੀ।
ਕਿੰਨਾ ਕੁ ਸਮਾਂ ਟੋਟਲ ਹੋ ਗਿਆ ਕੰਮ ਕਰਦੇ ਨੂੰ?
ਸਰ, 100 ਤੋਂ ਉੱਤੇ ਸਾਲ ਹੋ ਗਏ ਜੀ, 100 ਸਾਲ ਤੋਂ ਉੱਤੇ ਹੋ ਗਏ।
ਇੰਨੀ ਮਿਹਨਤ ਤੁਸੀਂ ਕਰਦੇ ਹੈਗੇ ਹੋ।
ਹਾਂਜੀ।
ਕੀ ਤੁਹਾਨੂੰ ਹੋਰ ਤੋਂ ਕੋਈ ਆਸ ਹੈ, ਪੈਸੇ ਹੈ, ਘਰ ਦਾ ਗੁਜ਼ਾਰਾ ਹੋ ਜਾਂਦਾ?
ਸਰ, ਬਹੁਤ ਔਖਾ ਜੀ, ਮਿਹਨਤ ਸਰ ਬਹੁਤ ਜ਼ਿਆਦਾ ਇਹਦੀ, ਪਰ ਸਰ ਰੇਟ ਹੈ ਨਹੀਂ ਜੀ ਉਨਾ ਇਹਦਾ। ਹਾਂਜੀ, ਮਿਹਨਤ ਬਹੁਤ ਜ਼ਿਆਦਾ ਸਰ ਇਹਦੀ।
ਕੀ ਕਾਰਨ ਕੀ ਹੈ, ਰੇਟ ਕਿਉਂ ਨਹੀਂ ਹੈ?
ਰੇਟ ਸਰ ਲੋਕੀ ਘੱਟ ਵਰਤਦੇ ਆ ਜੀ। ਪਹਿਲੇ ਸਰ ਪਿੰਡਾਂ ਦੇ ਵਿੱਚ ਜੋ ਵੀ ਮਤਲਬ ਖਾਣ ਪੀਣ ਦੇ ਲੈ ਕੇ ਜੋ ਵੀ ਅਸੀਂ ਘਰ ਦੇ ਵਿੱਚ ਵਰਤਦੇ ਨਾ, ਸਭ ਬਾਂਸਾਂ ਤੋਂ ਤਿਆਰ ਹੁੰਦੇ ਜੀ। ਮੋਟੀ ਉਦਾਹਰਨ ਦੇ ਸਰ, ਜਿੱਦਾਂ ਆਪਾਂ ਹੁਣ ਕਣਕ ਪਾਉਂਦੇ ਹਾਂ ਡਰੰਮਾਂ ਦੇ ਵਿੱਚ, ਸਰ ਪਹਿਲੇ ਪੰਡੋਰੇ ਹੁੰਦੇ ਸੀ, ਪੰਡੋਰਿਆਂ ਦੇ ਵਿੱਚ ਕਣਕ ਪਾਉਂਦੇ ਸੀ, ਆਟਾ ਪਾਉਂਦੇ ਜਿੱਦਾਂ ਆਪਾਂ ਡਰੰਮੀਆਂ ਦੇ ਵਿੱਚ ਸਟੀਲ ਦੀਆਂ 'ਚ, ਸਰ ਪਹਿਲੇ ਇਹਦੇ ਵਿੱਚ ਹੀ ਪੈਂਦੇ ਸੀ, ਟੋਕਰੀਆਂ ਦੀ ਬਣਾ ਕੇ ਮੁੱਗੀ ਟਾਈਪ ਉਹਦੇ ਨੂੰ ਲੇਪ ਕਰਕੇ ਤੇ ਉਹਦੇ ਵਿੱਚ ਪਾਉਂਦੇ ਸੀ। ਰੋਟੀਆਂ ਦੀ ਜਿਹੜੀ ਉਹ ਹੁੰਦੇ ਸਿੱਕੂ, ਉਹ ਵੀ ਸਰ ਇਹਦਾ ਬਣਦਾ ਸੀ। ਜਿੱਦਾਂ ਪਲੇਟਾਂ ਵੀ ਬਣਾਉਂਦੇ ਸੀ, ਗਲਾਸ ਸਰ ਉਹ ਵੀ ਬਾਂਸ ਦੇ ਬਣਦੇ ਸੀ। ਹੁਣ ਸਰ ਉਹ ਸਭ ਕੁਛ ਲੋਕੀ ਭੁੱਲ ਗਏ ਨੇ ਤੇ ਜ਼ਿਆਦਾ ਪਲਾਸਟਿਕ ਦੇ ਮਗਰ ਪੈ ਗਏ ਸਰ ਲੋਕੀ।
ਹਾਂਜੀ।
ਕੀ ਫਰਕ ਕੀ ਹੈਗਾ ਲੱਕੜ ਦੇ ਵਿੱਚ ਖਾਣ ਨਾਲ ਤੇ ਪਲਾਸਟਿਕ ਦੇ ਭਾਂਡੇ 'ਚ ਖਾਣ ਨਾਲ, ਫਰਕ ਕੀ ਪੈਂਦਾ?
ਸਰ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ, ਇਹ ਚੀਜ਼ ਵਧੀਆ ਹੈਗੀ ਹੈ ਸਰ। ਤੇ ਬਾਕੀ ਸਰ ਪਲਾਸਟਿਕ ਦੀ ਸਰ ਉਹ ਡਿਸਪੋਜ਼ ਨਹੀਂ ਹੈਗਾ ਜੀ, ਉਹਦਾ ਸਰ ਨੁਕਸਾਨ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ। ਇਹ ਫਰਕ ਹੈਗਾ ਜੀ ਇਹਨਾਂ 'ਚ।
ਕਦੀ ਸਰਕਾਰਾਂ ਤੋਂ ਤੁਹਾਨੂੰ ਕੋਈ ਮਦਦ ਮਿਲੀ ਹੈ?
ਨਹੀਂ ਸਰ, ਮਦਦ ਕੋਈ ਨਹੀਂ ਮਿਲੀ। ਇੱਕ ਵਾਰ ਸਰ ਮੈਂ ਲੋਨ ਪਾਸ ਕਰਾਉਣ ਲਈ ਗਿਆ ਬੈਂਕ 'ਚ, ਤੇ ਸਰ ਉਹਨਾਂ ਮਨਾ ਕਰਤਾ, ਕਹਿੰਦੇ ਵੀ ਟੋਕਰੀ ਦੇ ਕੰਮ ਦੇ ਵਿੱਚ ਲੋਨ ਨਹੀਂ ਆਪਾਂ ਦੇ ਸਕਦੇ, ਤੁਸੀਂ ਪੋਲਟਰੀ ਫਾਰਮ ਖੋਲ੍ਹਣਾ ਜਾਂ ਡੇਅਰੀ ਫਾਰਮ ਖੋਲ੍ਹਣਾ, ਉਹਦੇ ਵਾਸਤੇ ਲੋਨ ਦੇ ਸਕਦੇ ਆ, ਇਹਦੇ ਵਾਸਤੇ ਲੋਨ ਨਹੀਂ ਹੈਗਾ ਜੀ। ਹਾਂਜੀ।
ਬਿਲਕੁਲ ਦੇਖਿਆ ਤੁਸੀਂ, ਕਾਫੀ ਮਿਹਨਤ ਦਾ ਕੰਮ ਹੈਗਾ। ਟੋਕਰੇ ਤੁਸੀਂ ਵੇਖ ਸਕਦੇ ਹੋ ਬਾਂਸਾਂ ਤੋਂ ਜਿਹੜੇ ਤਿਆਰ ਕੀਤੇ ਜਾ ਰਹੇ ਹੈਗੇ ਨੇ। ਹੋਰ ਵੀ ਅਸੀਂ ਗੱਲਬਾਤ ਕਰਦੇ ਹੈਗੇ ਆ, ਇੱਥੇ ਲੋਕ ਵੀ ਆਏ ਪਏ ਹੈਗੇ ਨੇ। ਸਰ, ਕੀ ਨਾਂ ਜੀ ਤੁਹਾਡਾ?
ਸਰ, ਆਪਣਾ ਨਾਮ ਬਲਕਾਰ ਸਿੰਘ ਆ।
ਬਲਕਾਰ ਜੀ, ਕਿੱਥੋਂ ਆਏ ਤੁਸੀਂ?
ਭੱਬਰ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇਖਿਆ ਕਿ ਤੁਸੀਂ ਟੋਕਰੀਆਂ ਜਾਂ ਸਮਾਨ ਸਮੂਨ ਲੈਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਵੀ ਨਹੀਂ, ਮਿਹਨਤ ਬੜੀ ਹੈ, ਬਹੁਤ ਜ਼ਿਆਦਾ ਮਿਹਨਤ ਹੈਗੀ ਆ। ਉਹਦਾ ਪੱਲੇ ਵਿਚਾਰਿਆਂ ਘੱਟ ਪੈਂਦਾ, ਕਾਰੋਬਾਰ ਇਹੋ ਹੀ ਹੈ। ਸ਼ੁਰੂ ਤੋਂ ਬਾਬੇ ਪੜਦਾਦੇ ਕਰਦੇ ਰਹੇ, ਇਸੇ ਕੰਮ 'ਚ ਪਏ ਅਸੀਂ ਵੀ ਆਉਂਦੇ ਜਾਂਦੇ, 60 ਸਾਲ ਸਾਡੀ ਵੀ ਉਮਰ ਹੋ ਗਈ ਹੈ। ਸਾਡੇ ਨਾਲ ਪੜ੍ਹਦੇ ਲਿਖਦੇ ਅਸੀਂ ਸਮਾਨ ਵੀ ਇੱਥੋਂ ਲੈਂਦੇ ਹਾਂ, ਬਾਕੀ ਬਜ਼ੁਰਗ ਭਾਵੇਂ ਬਾਹਰੋਂ ਲੈਂਦੇ ਹੋਣ। ਇਹਦਾ ਜਾਣੀ ਕਿ ਇਹ ਹਾਲ ਦਾ ਵੀ ਗੌਰਮੈਂਟ ਕੀ ਥੋੜ੍ਹਾ ਚਾਹੀਦਾ, ਸਰਕਾਰ ਕੀ ਵੀ ਥੋੜ੍ਹਾ ਬਹੁਤਾ ਇਸ ਲਈ ਹੌਸਲਾ ਦੇਣ ਵੀ ਨਹੀਂ ਕਾਰੋਬਾਰ ਕਰਦੇ ਹੋ। ਕਹਿੰਦੇ ਰੋਟੀ ਹਰ ਇੱਕ ਨੇ ਖਾਣੀ, ਫਰੂਟ ਖਾ ਕੇ ਕੁਛ ਕਰਕੇ ਉਹ ਨਹੀਂ ਹੁੰਦਾ ਵੀ ਜਿਹੜੇ ਫੁਲਕੇ ਬਜ਼ੁਰਗ ਖਾਂਦੇ, ਛਾਬੜੀ 'ਚ ਪਾ ਕੇ ਖਾਂਦੇ, ਉਹ ਵੀ ਇਹ ਬਾਂਸ ਦੀ ਹੁੰਦੀ ਸੀ।
ਫਰਕ ਕੀ ਹੈਗਾ ਜੀ, ਜਿਹੜਾ ਬਾਂਸ ਤੋਂ ਤਿਆਰ ਹੁੰਦਾ ਪਿਆ ਜਾਂ ਜਿਹੜੇ ਮਸ਼ੀਨਾਂ ਤੋਂ ਸਮਾਨ ਤਿਆਰ ਹੁੰਦਾ, ਫਰਕ ਕੀ ਹੈ?
ਇਹ ਜਿਹੜਾ ਬਾਂਸ ਤੋਂ ਤਿਆਰ ਇਹਨਾਂ ਦਾ 100% ਵੱਧ ਆ, ਜਿਹੜਾ ਦੂਜਾ ਮਸ਼ੀਨੀ ਕੰਮ ਹੈ ਜਿਹੜਾ ਦੂਜਾ, ਉਹਦੇ 'ਚ ਘੱਟ ਹੈਗਾ। ਸਭ ਕੈਮੀਕਲ ਜਾਂ ਉਹਦੇ 'ਚ ਜਾਂ ਪਲਾਸਟਿਕ ਬਣੇ ਆ, ਉਹਦੇ 'ਚ ਉਹ ਹੈ ਪ੍ਰੋਸੀਜਰ ਚਲੀ ਜਾਂਦੇ ਆ, ਨਾਲ ਹੀ ਲੱਗ ਜਾਂਦਾ ਸਭ ਕੁਛ ਕੈਮੀਕਲ ਨਾਲ ਬਣਿਆ।
ਮਤਲਬ ਬਿਮਾਰੀਆਂ ਪੈਦਾ ਹੁੰਦੀਆਂ ਉਹਦੇ ਨਾਲ।
ਬਿਮਾਰੀਆਂ ਜ਼ਿਆਦਾ ਹੁੰਦੀਆਂ।
ਬਿਲਕੁਲ ਦੇਖਿਆ ਤੁਸੀਂ
ਦੁੱਧ ਦਾ ਪਨੀਰ ਦੇਖ ਲਓ ਤਾਂ।
ਜਿਹੜੀਆਂ ਬਿਮਾਰੀਆਂ ਜਿਹੜੀਆਂ ਪੈਦਾ ਹੁੰਦੀਆਂ ਜਿਹੜੀਆਂ ਮਸ਼ੀਨਾਂ ਤੋਂ ਤਿਆਰ ਹੁੰਦੀਆਂ। ਸਰ, ਕੀ ਨਾਂ ਜੀ ਤੁਹਾਡਾ?
ਕਸ਼ਮੀਰ ਸੰਧ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮਹਿਰਾ ਜੀ।
ਇਹ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਸੀਂ ਇਹ ਸਮਾਨ ਸਮੂਨ ਤਿਆਰ ਹੁੰਦਾ ਪਿਆ, ਬਾਂਸ ਤੋਂ ਤਿਆਰ ਹੁੰਦਾ ਪਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੀ ਕਹਿਣਾ ਚਾਹੁੰਦੇ ਹਾਂ ਕਿ ਪਹਿਲਾਂ ਮਤਲਬ ਹਰ ਐਟਮ ਕਿਹਨਾਂ ਦਾ ਆਪਣੇ ਇਹਦੀ ਬਣਦੀ ਸੀ ਬਾਂਸ ਦੀ, ਠੀਕ ਹੈ ਜੀ। ਛੜੋਲੀਆਂ ਬਣਾਉਂਦੇ ਸੀਗੇ, ਉਹਦੇ ਵਿੱਚ ਕੀ ਹੁੰਦਾ ਹੈ, ਰੋਟੀ ਰੱਖਣ ਦੇ ਨਾਲ ਛੜੋਲੀ ਨੂੰ ਸਰਾ ਆਪਣੀ ਪੈਣੀ, ਹਵਾ ਵੱਜਣੀ, ਉਹਦੀ ਗੈਸ ਕੁਛ ਨਿਕਲ ਜਾਂਦੀ। ਅੱਜ ਕੱਲ੍ਹ ਟਿਫਨ ਚੱਲੇ ਦੇ ਨੇ, ਜਿੱਦਾਂ ਗਰਮ ਰੋਟੀ ਪਕਾਉਂਦੇ ਹਾਂ ਉਹਦੇ ਵਿੱਚ ਰੱਖ ਦਿੰਦੇ ਹਾਂ, ਉਹਨੂੰ ਬੰਦ ਕਰ ਦਿੰਦੇ ਹਾਂ, ਇਹ ਉਹਦੀ ਹਵਾ ਨਹੀਂ ਨਿਕਲਦੀ। ਪਹਿਲਾਂ ਛਾਬੜੀ 'ਚ ਰੱਖਣੀ, ਉਹਦੀ ਹਵਾ ਨਿਕਲਦੀ ਸੀਗੀ। ਡੰਗਰਾਂ ਨੂੰ ਪੱਠੇ ਪਾਣੇ ਟੋਕਰੇ ਦੇ ਵਿੱਚ, ਉਹਦੀ ਗੈਸ ਨਿਕਲ ਜਾਣੀ। ਹੁਣ ਅੱਜ ਕੱਲ੍ਹ ਲੋਕ ਲੁਹਾਂਡੇ ਰੱਖੇ ਵੱਡੇ ਬਾਲਟੇ ਪਲਾਸਟਿਕ ਦੇ, ਉਹਦੇ ਡੰਗਰਾਂ ਨੂੰ ਪੱਠੇ ਪਾਉਂਦੇ ਆ। ਇਹਨਾਂ ਦਾ ਕਾਰੋਬਾਰ ਘਟਦਾ ਗਿਆ ਜੀ।
ਸਰ, ਫਰਕ ਕੀ ਹੈਗਾ ਵੈਸੇ, ਇਹ ਜਿਹੜਾ ਬਾਂਸ ਤੋਂ ਬਣੇ ਕਰਦੇ ਨੇ ਜਾਂ ਮਸ਼ੀਨਾਂ ਤੋਂ ਜਿਹੜਾ ਸਮਾਨ ਤਿਆਰ ਹੁੰਦਾ ਪਲਾਸਟਿਕ ਦਾ ਜਾਂ ਲੋਹੇ ਦਾ, ਕੀ ਫਰਕ?
ਦੇਖੋ ਜੀ, ਜਿਹੜਾ ਹੁਣ ਮਸ਼ੀਨੀ ਕੰਮ ਹੈ, ਦੁਨੀਆ ਚਲ ਗਈ ਮਤਲਬ ਫੈਸ਼ਨ 'ਤੇ, ਫੈਸ਼ਨ 'ਤੇ ਚਲ ਗਈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੀ ਬਿਮਾਰੀ ਕੀ ਹੈ। ਅੱਜ ਜਿਹੜੀ ਅਸੀਂ ਅੱਜ ਪਲਾਸਟਿਕ ਦੀ ਬੋਤਲ ਭੰਨ ਕੇ ਸੁੱਟ ਦਿੰਦੇ ਆ ਜਾਂ ਰਸਤੇ ਸੁੱਟ ਦਿੰਦੇ, ਉਹ ਫਿਰ ਮੁੜ ਕੇ ਇਕੱਠੀਆਂ ਹੋ ਕੇ ਫਿਰ ਮੁੜ ਕੇ ਤਿਆਰ ਹੁੰਦੀ, ਉਹਦੇ ਨਾਲ ਬਿਮਾਰੀਆਂ ਵਧਣ ਡੀਆਂ। ਦੁਨੀਆ ਇਹ ਨਹੀਂ ਦੇਖਦੀ ਵੀ ਲੈ ਜੀ ਅਸੀਂ ਪਿਛਲੀ ਰੀਤੀ ਰਿਵਾਜ 'ਤੇ ਚੱਲੀਏ। ਹਾਂਜੀ, ਹੁਣ ਜਿਹੜਾ ਜਿਸ ਤਰ੍ਹਾਂ ਦਾ ਰਿਵਾਜ ਚੱਲਿਆ, ਉਹਦੇ ਨਾਲ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ।
ਪਹਿਲੇ ਲੋਕ ਇਹੋ ਜਿਹੀ
ਇਹਦੇ ਗਲਾਸ।
ਫਿਰ ਕੋਲੀਆਂ ਛੋਟੀਆਂ ਹੁੰਦੀਆਂ ਸੀ, ਚਮਚ, ਸਾਰਾ ਵਾਤਾਵਰਨ ਕਿੰਨਾ ਚੁੱਲ੍ਹੇ ਦਾ ਇਹਦੇ ਵਿੱਚ ਚੱਲਦਾ ਸੀਗਾ।
ਬਾਂਸ ਦਾ ਤਿਆਰ ਹੁੰਦਾ ਸੀ?
ਬਾਂਸ ਦਾ ਹੀ ਹੁੰਦਾ ਸੀਗਾ। ਠੀਕ ਹੈ ਜੀ।
ਤੁਸੀਂ ਕਦੀ ਖਾਧੀ ਰੋਟੀ ਇਸੇ ਤਰ੍ਹਾਂ ਹੀ?
ਹਜੇ ਵੀ ਕਈ ਹੋ ਸਕੇ ਸਾਡੇ ਘਰ ਕਿੰਨਾ ਪਿਛਲੇ ਬਜ਼ੁਰਗਾਂ ਦੇ ਕਿੰਨਾ ਗਲਾਸ ਕੌਲੀਆਂ ਪਈਆਂ ਹੋਣੀਆਂ, ਠੀਕ ਹੈ ਜੀ। ਹੁਣ ਉੱਧਰ ਕੋਈ ਦੇਖਦਾ ਹੀ ਨਹੀਂ ਗਾ, ਠੀਕ ਹੈ। ਹੁਣ ਉਹ ਕਿਸੇ ਅੱਗੇ ਰੱਖਦਾ, ਨਿਆਣੇ ਠੁੱਡ ਮਾਰ ਕੇ ਪਰਾਂ ਕਹਿੰਦੇ ਵੀ ਖਿਡੌਣਾ ਇਹ। ਇਹ ਚੀਜ਼ ਹੈ ਜੀ।
ਮਤਲਬ ਮਸ਼ੀਨੀ ਯੁੱਗ ਆ ਗਿਆ ਲੋਕੀ।
ਮਸ਼ੀਨੀ ਯੁੱਗ ਆ ਗਿਆ, ਬਸ ਬਿਮਾਰੀਆਂ ਘਰ ਆ ਗਿਆ। ਅੱਜ ਜਿਹਨੂੰ ਪੁੱਛੋ, ਕਿਸੇ ਨੂੰ ਹਾਰਟ ਅਟੈਕ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ, ਕਿਸੇ ਨੂੰ। ਪਹਿਲਾਂ ਪਿੰਡਾਂ ਵਿੱਚ ਇਹੋ ਜਿਹੀ ਕਦੀ ਗੱਲ ਹੀ ਨਹੀਂ ਸੀ ਸੁਣੀ ਦੀ। ਜੇ ਕਿਸੇ ਨੂੰ ਅਟੈਕ ਹੋਇਆ ਤਾਂ ਉਹਨੂੰ ਕਹਿਣਾ ਵੀ ਭੈਣ ਕਿੱਦਾਂ ਮਰ ਗਿਆ ਇਹ। ਤੇ ਇਹ ਨਹੀਂ ਪਤਾ ਵੀ ਜਿਹੜਾ ਬਿਮਾਰੀਆਂ ਦਾ ਕਾਰਨ ਆ, ਅਸੀਂ ਉਹ ਚੀਜ਼ ਨਹੀਂ ਦੇਖਦੇ। ਜੋ ਵੀ ਅਸੀਂ ਪਲਾਸਟਿਕ ਦਾ ਇਸਤੇਮਾਲ ਕਰ ਰਹੇ ਹਾਂ। ਹੁਣ ਫਰਿੱਜ ਦੇ ਵਿੱਚ ਪਾਣੀ ਲਾਉਂਦੇ ਪਲਾਸਟਿਕ ਦੀ ਬੋਤਲਾਂ, ਮਟਕੇ ਕਿੰਨਾਂ ਦਾ ਮਿੱਟੀ ਦੇ ਹੁੰਦੇ ਸੀਗੇ, ਹੈਂ, ਉਹਨਾਂ ਦਾ ਪਾਣੀ ਪੀਣਾ ਕੋਈ ਬਿਮਾਰੀ ਨਹੀਂ ਲੱਗਣੀ। ਹੁਣ ਜਿਹੜਾ ਵੀ ਇਹ ਕੰਮ ਮਸ਼ੀਨੀ ਯੁੱਗ ਆ ਗਿਆ ਤਾਂ ਹੁਣ ਬਿਮਾਰੀਆਂ ਘਰ ਆ ਗਿਆ।
ਨੁਕਸਾਨ ਕਰਦਾ ਜਿਹੜਾ ਸਮਾਨ ਹੁੰਦਾ।
ਬਸ, ਬਸ ਜੀ।
ਬਿਲਕੁਲ ਦੇਖਿਆ ਤੁਸੀਂ, ਲੋਕ ਵੀ ਜਿਹੜੇ ਇੱਥੇ ਹੈਗੇ ਨੇ, ਇੱਕ ਵਾਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਬਾਂਸ ਨੂੰ ਜਿਹੜਾ ਉਹਨੂੰ ਛਿੱਲਿਆ ਜਾ ਰਿਹਾ ਔਰ ਇਸ ਤੋਂ ਜਿਹੜਾ ਰਾਅ ਮਟੀਰੀਅਲ ਤਿਆਰ ਹੋਣਾ ਔਰ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਇਸ ਤੋਂ ਜਿਹੜੇ ਟੋਕਰੇ ਵੀ ਬਣਾਉਣੇ ਨੇ, ਪੱਖੀਆਂ ਵੀ ਬਣਾਉਣੀਆਂ, ਖਿਡੌਣੇ ਵੀ ਬਣਾਉਣੇ ਨੇ, ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈਗਾ। ਉੱਥੇ ਇਹਨਾਂ ਨੇ ਸਰਕਾਰਾਂ ਤੋਂ ਵੀ ਅਪੀਲ ਕੀਤੀ ਹੈ ਕਿ ਸਾਡੀ ਇਸ ਕੰਮ ਦੇ ਵਿੱਚ ਜਿਹੜੀ ਮਦਦ ਕੀਤੀ ਜਾਏ ਤਾਂ ਕਿ ਇਹ ਵੀ ਆਪਣੇ ਕੰਮ ਨੂੰ ਵਧਾ ਸਕਣ ਔਰ ਚੰਗੀ ਤਰ੍ਹਾਂ ਜਿਹੜਾ ਆਪਣੇ ਘਰ ਦਾ ਪਾਲਣ ਪੋਸ਼ਣ ਜਿਹੜਾ ਉਹ ਕਰ ਸਕਣ।